ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਨਵੀਂ ਕਹਾਣੀ ਲੈ ਕੇ। ਕਿਵੇਂ ਇੱਕ ਮੁੰਡਾ ਦੋ ਨੰਬਰ ਦੇ ਵਿੱਚ ਅਮਰੀਕਾ ਪਹੁੰਚਦਾ ਤੇ ਅਮਰੀਕਾ ਜਾ ਕੇ ਉਹਦੇ ਨਾਲ ਇਹੋ ਜਿਹਾ ਕੀ ਵਾਪਰਦਾ ਕਿ ਮੁੰਡਾ ਡਿਪੋਰਟ ਹੋ ਜਾਂਦਾ। ਇਹ ਸਾਰੀ ਗੱਲ ਸੁਣ ਕੇ ਤੁਸੀਂ ਹੈਰਾਨ ਵੀ ਜ਼ਰੂਰ ਹੋਵੋਗੇ ਤੇ ਤੁਹਾਨੂੰ ਇੱਕ ਸਿੱਖਣ ਨੂੰ ਵੀ ਬਹੁਤ ਕੁਝ ਮਿਲੂਗਾ ਕਿ ਆਹ ਗਲਤੀ ਬੰਦੇ ਨੂੰ ਕਦੇ ਜ਼ਿੰਦਗੀ ਦੇ ਵਿੱਚ ਨਹੀਂ ਕਰਨੀ ਚਾਹੀਦੀ। ਆਜੋ ਆਪਾਂ ਕਰਦੇ ਹਾਂ ਬਾਈ ਦੀ ਕਹਾਣੀ ਸਟਾਰਟ। ਜਿਹੜਾ ਮੁੰਡਾ ਹੁੰਦਾ, ਇਹਦੇ ਕੋਲੇ ਬਈ ਢਾਈ ਤਿੰਨ ਕਿੱਲੇ ਜ਼ਮੀਨ ਦੇ ਹੁੰਦੇ ਆ। ਤੁਹਾਨੂੰ ਪਤਾ ਵੀ ਢਾਈ ਤਿੰਨ ਕਿੱਲੇ ਵਾਲੇ ਦਾ ਔਖਾ ਹੀ ਸਰਦਾ ਹੁੰਦਾ। ਉਹੀ ਗੱਲ ਇਸ ਬਾਈ ਨਾਲ ਸੀ। ਬਾਈ ਸੋਚਦਾ ਸੀ ਕਿ ਵੀ ਇੱਥੇ ਤਾਂ ਮੇਰਾ ਰਹਿਣ ਬਸੇਰਾ ਬਾਹਲਾ ਔਖਾ ਹੋਇਆ ਪਿਆ ਹਨਾ, ਤੇ ਆਪਾਂ ਚਲੋ ਕਿਸੇ ਬਾਹਰਲੀ ਕੰਟਰੀ ਦੇ ਵਿੱਚ ਜਾਂਦੇ ਆ ਤੇ ਉੱਥੇ ਜਾ ਕੇ ਚਾਰ ਰੁਪਈਏ ਕਮਾਉਣ ਲੱਗ ਜਾਂਗੇ ਤੇ ਜ਼ਿੰਦਗੀ ਵਧੀਆ ਸੁਖਾਲੀ ਹੋ ਜਾਊਗੀ। ਚਲੋ ਪਹਿਲਾਂ ਬਾਈ ਕਿਸੇ ਹੋਰ ਕੰਟਰੀ 'ਚ ਜਾਣ ਬਾਰੇ ਸੋਚਦਾ ਤੇ ਕਿਸੇ ਏਜੰਟ ਨਾਲ ਗੱਲਬਾਤ ਕਰ ਲੈਂਦਾ ਤੇ ਉਹ ਪੰਦਰਾਂ ਲੱਖ ਦੇ ਵਿੱਚ ਬਾਈ ਦੀ ਡੀਲ ਹੁੰਦੀ ਆ। ਤੇ ਜਦੋਂ ਪੰਦਰਾਂ ਲੱਖ ਰੁਪਈਆ ਏਜੰਟ ਨੂੰ ਦੇ ਦਿੰਦਾ, ਉੱਥੇ ਠੱਗੀ ਹੋ ਜਾਂਦੀ ਆ ਤੇ ਬਾਈ ਦੇ ਪੈਸੇ ਮਾਰੇ ਜਾਂਦੇ ਆ। ਚਲੋ ਬਾਈ ਥੱਕ ਹਾਰ ਕੇ ਨਿਰਾਸ਼ ਹੋ ਕੇ ਘਰੇ ਬਹਿ ਜਾਂਦਾ ਤੇ ਛੇ ਕੁ ਮਹੀਨਿਆਂ ਬਾਅਦ ਬਾਈ ਕਹਿੰਦਾ ਫਿਰ ਮੈਂ ਪਲਾਨ ਬਣਾ ਲੈਣਾ ਵੀ ਆਪਾਂ ਅਮਰੀਕਾ ਚੱਲਦੇ ਹਾਂ ਦੋ ਨੰਬਰ ਦੇ ਵਿੱਚ ਤੇ ਉੱਥੇ ਚਲੋ ਡਾਲਰ ਵੀ ਚੰਗੇ ਬਣਦੇ ਆ, ਉੱਥੇ ਜਾ ਕੇ ਆਪਣੀ ਲਾਈਫ ਸੈੱਟ ਹੋ ਜਾਊਗੀ। ਕਹਿੰਦਾ ਚਲੋ ਜੀ, ਮੈਂ ਆਪਦੇ ਯਾਰਾਂ ਮਿੱਤਰਾਂ ਨਾਲ ਸਲਾਹ ਕੀਤੀ, ਉਹ ਕਹਿੰਦੇ ਵੀ ਵਧੀਆ ਕੰਮ ਆ, ਕੋਈ ਚੱਕਰ ਨਹੀਂ, ਆ ਜਾ ਅਮਰੀਕਾ। ਚਲੋ ਜੀ, ਇੱਕ ਦੋ ਏਜੰਟਾਂ ਨਾਲ ਗੱਲ ਕੀਤੀ ਤੇ ਇੱਕ ਏਜੰਟ ਨੇ ਕਹਿੰਦਾ ਮੈਨੂੰ ਕਹਿ ਤਾ ਵੀ ਚੱਲ ਠੀਕ ਆ, ਉਹਨਾਂ ਨਾਲ ਮੇਰੀ ਡੀਲ ਹੋ ਗਈ ਤੇ ਪੰਤਾਲੀ ਕੁ ਲੱਖ ਚ ਕਹਿੰਦਾ ਉਹਨਾਂ ਨਾਲ ਮੇਰੀ ਡੀਲ ਹੋਈ ਤੇ ਮੈਂ ਆਪਦੀ ਪੈਲੀ ਵੇਚਤੀ। ਪੈਲੀ ਵੇਚਣ ਤੋਂ ਬਾਅਦ ਕਹਿੰਦਾ ਜਦੋਂ ਉਹ ਸਾਰੀਆਂ ਗੱਲਾਂ ਬਾਤਾਂ ਚੱਲ ਰਹੀਆਂ ਸੀ ਅਮਰੀਕਾ ਜਾਣ ਦੀਆਂ, ਉਸ ਦੇ ਦੌਰਾਨ ਕੀ ਹੋਇਆ ਵੀ ਇੱਕ ਕੁੜੀ ਦਾ ਮੈਨੂੰ ਇੱਕ ਦਿਨ ਅਚਾਨਕ ਫੇਸਬੁੱਕ ਦੇ ਮੈਸੇਂਜਰ ਤੇ ਮੈਸੇਜ ਆਉਂਦਾ। ਕਹਿੰਦਾ ਜਦੋਂ ਮੈਸੇਜ ਆਉਂਦਾ ਤੇ ਉਹ ਕੁੜੀ ਨਾਲ ਮੇਰੀ ਚੈਟ ਹੋਣੀ ਸਟਾਰਟ ਹੋ ਜਾਂਦੀ ਹੈ। ਕੁਝ ਦਿਨ ਅਸੀਂ ਚੈਟ ਕਰਦੇ ਹਾਂ ਤੇ ਉਹ ਕੁੜੀ ਮੈਨੂੰ ਦੱਸਦੀ ਆ ਕਿ ਮੈਂ ਅਮਰੀਕਾ ਦੇ ਵਿੱਚ ਰਹਿੰਦੀ ਹਾਂ, ਬਟ ਮੈਂ ਪੀ ਆਰ ਨਹੀਂ ਹੈਗੀ, ਪਿੱਛੋਂ ਹੈ ਉਹ ਪੰਜਾਬ ਦੀ ਸੀਗੀ। ਕਹਿੰਦਾ ਚਲੋ ਜੀ, ਆਪ ਅਸੀਂ ਇੱਕ ਦੂਜੇ ਦੇ ਨੰਬਰ ਆਪਸ ਦੇ ਵਿੱਚ ਸ਼ੇਅਰ ਕਰ ਲਏ, ਫੋਨ ਤੇ ਗੱਲਬਾਤ ਹੋਣ ਲੱਗ ਗਈ। ਕਹਿੰਦਾ ਉਹ ਕੁੜੀ ਇੰਨਾ ਕੁ ਮਿੱਠਾ ਬੋਲਿਆ ਕਰੇ ਵੀ ਗੱਲਾਂ ਹੀ ਛੱਡ ਦਿਓ। ਕਹਿੰਦਾ ਮੈਨੂੰ ਮੇਰਾ ਇੰਨਾ ਕੁ ਧਿਆਨ ਰੱਖਣ ਲੱਗ ਗਈ ਉਹ ਵੀ ਤੁਸੀਂ ਰੋਟੀ ਖਾਧੀ ਹੈ ਕਿ ਨਹੀਂ ਖਾਧੀ, ਤੁਸੀਂ ਦਿਨ 'ਚ ਪਾਣੀ ਕਿੰਨੀ ਵਾਰੀ ਪੀਂਦੇ ਹੋ, ਤੁਸੀਂ ਰੋਟੀ ਲੇਟ ਨਾ ਖਾਇਆ ਕਰੋ, ਤੁਸੀਂ ਆਹ ਖਾਇਆ ਕਰੋ, ਤੁਸੀਂ ਉਹ ਖਾਇਆ ਕਰੋ। ਕਹਿੰਦਾ ਮੇਰੇ ਦਿਲ ਦੇ ਵਿੱਚ ਉਹਨੇ ਮੰਨ ਲਾ ਵੜਨ ਦੀ ਕੋਈ ਕਸਰ ਛੱਡੀ ਨਹੀਂ। ਕਹਿੰਦਾ ਕਹਿੰਦਾ ਫੋਨ ਤੇ ਮੇਰੇ ਨਾਲ ਪੰਜ ਪੰਜ ਛੇ ਛੇ ਘੰਟੇ ਰਾਤ ਨੂੰ ਗੱਲਾਂ ਵੀ ਕਰਿਆ ਕਰੇ। ਕਹਿੰਦਾ ਪਰ ਐਂ ਆ ਵੀ ਮੇਰਾ ਉਹਦੇ 'ਚ ਕੋਈ ਕੁੜੀ 'ਚ ਬਾਹਲਾ ਇੰਟਰਸਟ ਨਹੀਂ ਸੀਗਾ, ਕਿਉਂਕਿ ਕਹਿੰਦਾ ਯਾਰ ਮੈਨੂੰ ਇੱਕੋ ਗੱਲ ਵੱਢ ਵੱਢ ਕੇ ਖਾਂਦੀ ਸੀ ਵੀ ਪਹਿਲਾਂ ਵੀ ਧੋਖਾ ਹੋ ਗਿਆ, ਏਜੰਟ ਪੰਦਰਾਂ ਲੱਖ ਰੁਪਈਆ ਖਾ ਗਿਆ, ਵੀ ਹੁਣ ਇੱਧਰੋਂ ਜ਼ਮੀਨ ਵੀ ਵੇਚੀ ਬੈਠੇ ਆ, ਵੀ ਸੁੱਖੀ ਸਾਂਦੀ ਆਪਾਂ ਅਮਰੀਕਾ ਪਹੁੰਚ ਕੇ ਜਾ ਕੇ ਆਪਦੀ ਜ਼ਿੰਦਗੀ ਸੈੱਟ ਕਰ ਲਈਏ। ਕਹਿੰਦਾ ਜਦੋਂ ਬੰਦੇ ਦੇ ਕਬੀਲਦਾਰੀ ਪਈ ਹੋਵੇ ਹਨਾ, ਮੁੰਡਾ ਹੈ ਵੈਸੇ ਕੁਵਾਰਾ ਹੀ ਸੀਗਾ, ਪਰ ਜਦੋਂ ਬੰਦੇ ਨੇ ਆਪਦੀ ਜ਼ਮੀਨ ਜਮੂਨ ਵੇਚੀ ਹੋਵੇ ਹਨਾ, ਤਾਂ ਉਦੋਂ ਤੁਹਾਨੂੰ ਪਤਾ ਇਸ਼ਕ ਮੁਸ਼ਕ ਬੰਦੇ ਨੂੰ ਕਿੱਥੇ ਸੁੱਝਦੇ ਆ, ਉਦੋਂ ਤਾਂ ਬੰਦੇ ਨੂੰ ਆਪਦੀ ਰੋਟੀ ਦਾ ਸੈਂਸਾ ਹੁੰਦਾ ਵੀ ਰੋਟੀ ਕਿਤੇ ਬਣ ਜੇ ਹਨਾ, ਵੀ ਕਿਤੋਂ ਸੈੱਟ ਹੋ ਜਾਈਏ। ਉਹੀ ਗੱਲ ਇਹ ਮੁੰਡਾ ਸੋਚਦਾ ਸੀ ਵੀ ਆਪਣੀ ਜ਼ਿੰਦਗੀ ਸੈੱਟ ਹੋ ਜੇ, ਵੀ ਆਪਾਂ ਕੁੜੀਆਂ ਚਿੜੀਆਂ ਤੋਂ ਕੀ ਲੈਣਾ। ਕਹਿੰਦਾ ਪਰ ਮੈਂ ਉਹ ਕੁੜੀ ਨਾਲ ਗੱਲਬਾਤ ਸਾਰੀ ਕਰਦਾ ਹੁੰਦਾ, ਪਰ ਮੈਂ ਕੁੜੀ ਨੂੰ ਦੱਸਦਾ ਨਹੀਂਗਾ ਕਿ ਮੈਂ ਅਮਰੀਕਾ ਜਾਣਾ ਤੇ ਅਮੈਰਾ ਅਮਰੀਕਾ ਜਾਣ ਬਾਰੇ ਪਲਾਨ ਬਣਾ ਰਿਹਾ। ਕਹਿੰਦਾ ਚਲੋ ਜੀ, ਏਜੰਟ ਨਾਲ ਗੱਲਬਾਤ ਹੋ ਗਈ ਤੇ ਮੈਂ ਦੋ ਨੰਬਰ ਦੇ ਵਿੱਚ ਅਮਰੀਕਾ ਪਹੁੰਚ ਗਿਆ। ਉੱਥੇ ਜਾ ਕੇ ਮੈਨੂੰ ਬੌਂਡ ਬੂੰਡ ਪੰਦਰਾਂ ਕੁ ਲੱਖ ਰੁਪਏ ਮੈਨੂੰ ਬੌਂਡ ਪੈਂਦਾ, ਟੋਟਲ ਮੈਂ ਸੱਠ ਲੱਖ ਨੂੰ ਪਹੁੰਚ ਜਾਂਦਾ। ਕਹਿੰਦਾ ਕਹਿੰਦਾ ਉਸ ਤੋਂ ਬਾਅਦ ਉੱਥੇ ਮੇਰੇ ਯਾਰ ਮਿੱਤਰ ਹੁੰਦੇ ਆ, ਮੈਂ ਉਹਨਾਂ ਕੋਲੇ ਰਹਿਣ ਲੱਗ ਜਾਂਦਾ।
ਤੇ ਉੱਥੇ ਜਾ ਕੇ ਮੈਂ WhatsApp ਤੇ ਇਹ ਨੰਬਰ ਚਲਾ ਲੈਣਾ, ਕੁੜੀ ਮੇਰੇ ਨਾਲ ਫਿਰ ਗੱਲਬਾਤ ਕਰਨ ਲੱਗ ਜਾਂਦੀ ਹੈ। ਚਲੋ ਜੀ, ਮੈਂ ਕਹਿੰਦਾ ਮੈਂ ਪਰ ਮੈਂ ਕੁੜੀ ਨੂੰ ਦੱਸਿਆ ਨਹੀਂਗਾ ਉੱਥੇ ਕੁਛ ਦਿਨ, ਕੁਛ ਮਹੀਨੇ ਨਹੀਂ ਦੱਸਿਆ ਲਗਭਗ। ਕਹਿੰਦਾ ਵੀ ਮੈਂ ਅਮਰੀਕਾ ਆ ਗਿਆ, ਇਸ ਬਾਰੇ ਮੈਂ ਕੋਈ ਗੱਲਬਾਤ ਨਹੀਂ ਕਰਦਾ। ਦੋ ਢਾਈ ਮਹੀਨਿਆਂ ਬਾਅਦ ਮੈਂ ਜਾ ਕੇ ਕੁੜੀ ਨੂੰ ਦੱਸਦਾ ਕਿ ਮੈਂ ਅਮਰੀਕਾ ਦੇ ਵਿੱਚ ਆ। ਕਹਿੰਦਾ ਚਲੋ ਜਦੋਂ ਮੈਂ ਕੁੜੀ ਨੂੰ ਦੱਸਦਾ ਤੇ ਕੁੜੀ ਕਹਿੰਦਾ ਬੜੀ ਖੁਸ਼ ਹੋ ਜਾਂਦੀ ਆ। ਕਹਿੰਦਾ ਕਹਿੰਦੀ ਮੈਨੂੰ ਉਹਨੇ ਇਹ ਵੀ ਗੱਲ ਕਹੀ ਵੀ ਜੇ ਮੈਂ ਕਹਾਂ ਕਿ ਰੱਬ ਕਿਹੋ ਜਿਹਾ ਹੁੰਦਾ ਤੇ ਮੈਂ ਕਹੂੰਗੀ ਰੱਬ ਸਿਰਫ ਤੇਰੇ ਵਰਗਾ ਹੁੰਦਾ, ਵੀ ਮੈਨੂੰ ਰੱਬ ਦਾ ਦਰਜਾ ਵੀ ਉਸ ਕੁੜੀ ਨੇ ਗੱਲਾਂ ਗੱਲਾਂ ਦੇ ਵਿੱਚ ਕਹਿੰਦਾ ਦੇ ਦਿੱਤਾ ਸੀਗਾ। ਕਹਿੰਦਾ ਚਲੋ ਜੀ, ਉਹ ਕੁੜੀ ਜਿੱਦ ਕਰਨ ਲੱਗ ਗਈ, ਇੱਕ ਵਾਰੀ, ਦੋ ਵਾਰੀ, ਦਸ ਵਾਰੀ, ਪੰਦਰਾਂ ਵਾਰੀ ਮੈਨੂੰ ਕਹਿਣ ਲੱਗ ਗਈ ਰੋਜ਼ਾਨਾ ਹੀ ਵੀ ਤੂੰ ਮੇਰੇ ਕੋਲੇ ਆ ਜਾ, ਮੇਰੇ ਸ਼ਹਿਰ 'ਚ ਆ ਜਾ, ਆਪਾਂ ਇੱਥੇ ਇਕੱਠੇ ਰਵਾਂਗੇ, ਆਪਾਂ ਇਕੱਠੇ ਕੰਮ ਤੇ ਲੱਗਾਂਗੇ, ਆਪਾਂ ਵਿਆਹ ਕਰਾ ਲਾਂਗੇ, ਆਪਣੀ ਜ਼ਿੰਦਗੀ ਸੈੱਟ ਕਰ ਲਾਂਗੇ। ਕਹਿੰਦਾ ਪਰ ਮੇਰਾ ਕੁੜੀ ਦੇ ਵਿੱਚ ਫਿਰ ਵੀ ਬਾਹਲਾ ਇੰਟਰਸਟ ਨਹੀਂ, ਵੀ ਜਿਵੇਂ ਨਾ ਵੀ ਇੱਕ ਅੰਦਰੋਂ ਬੰਦੇ ਦੇ ਵਾਈਬ ਜਿਹੀ ਨਹੀਂ ਆਉਂਦੀ ਹੁੰਦੀ ਵੀ ਨਹੀਂ ਯਾਰ ਆਪਾਂ ਵੀ ਕੀ ਲੈਣਾ ਇਹਨਾਂ ਗੱਲਾਂ ਦੇ ਵਿੱਚੋਂ ਹਨਾ, ਵੀ ਆਪਾਂ ਆਪਦਾ ਕੰਮ ਕਰੇ ਤੇ ਸੈੱਟ ਆ ਵੀ ਲੱਗੇ ਰਵਾਂ। ਕਹਿੰਦਾ ਪਰ ਫਿਰ ਵੀ ਕਹਿੰਦਾ ਕਦੇ ਨਾ ਕਦੇ ਬੰਦਾ ਕੁੜੀ ਦੀਆਂ ਗੱਲਾਂ 'ਚ ਆ ਹੀ ਜਾਂਦਾ। ਕਹਿੰਦਾ ਉਹ ਵੀ ਫਿਰ ਮੈਂ ਵੀ ਗੱਲਾਂ 'ਚ ਆ ਗਿਆ ਤੇ ਮੈਂ ਆਪਦੇ ਯਾਰਾਂ ਬੇਲੀਆਂ ਦੇ ਕੋਲੋਂ ਕੰਮ ਛੱਡ ਕੇ ਤੇ ਮੈਂ ਕੁੜੀ ਦੇ ਸ਼ਹਿਰ ਕੁੜੀ ਦੇ ਕੋਲ ਜਾ ਵੜਿਆ। ਕਹਿੰਦਾ ਜਦੋਂ ਮੈਂ ਕੁੜੀ ਦੇ ਕੋਲ ਜਾ ਵੜਿਆ, ਉੱਥੇ ਜਾ ਕੇ ਮੈਂ ਕੀ ਦੇਖਿਆ ਵੀ ਇੱਕ ਉਹਦੇ ਨਾਲ ਅੱਠ ਨੌ ਸਾਲ ਦੀ ਹੋਰ ਕੁੜੀ ਨਿਆਣੀ ਰਹਿ ਰਹੀ ਸੀ। ਜਦੋਂ ਮੈਂ ਪੁੱਛਿਆ ਵੀ ਇਹ ਨਿਆਣੀ ਕੌਣ ਆ, ਤੇ ਉਹ ਕਹਿੰਦੀ ਇਹ ਮੇਰੀ ਬੇਟੀ ਆ। ਕਹਿੰਦਾ ਜਦੋਂ ਮੈਂ ਇਹ ਗੱਲ ਸੁਣੀ ਤੇ ਮੈਂ ਇੱਕ ਵਾਰੀ ਬੜਾ ਹੈਰਾਨ ਹੋ ਗਿਆ, ਤੂੰ ਤਾਂ ਮੈਨੂੰ ਦੱਸਿਆ ਹੀ ਨਹੀਂਗਾ ਵੀ ਇਹ ਮੇਰੀ ਬੇਟੀ ਆ। ਤੇ ਉਹ ਕਹਿੰਦੀ ਮੈਂ ਤੁਹਾਨੂੰ ਖੋਣਾ ਨਹੀਂ ਸੀ ਚਾਹੁੰਦੀ, ਵੀ ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਕਹਿੰਦਾ ਮੈਨੂੰ ਉਹਨੇ ਇਮੋਸ਼ਨਲ ਅੱਤਿਆਚਾਰ ਮੇਰੇ ਤੇ ਇੰਨਾ ਕੁ ਕੀਤਾ ਕਿ ਮੈਂ ਉਹਦੀਆਂ ਗੱਲਾਂ 'ਚ ਫੇਰ ਆ ਗਿਆ। ਜਿਵੇਂ ਉਹਨਾਂ ਨੇ ਜੋ ਜੋ ਉਹਨੇ ਮੈਨੂੰ ਕਿਹਾ, ਕਹਿੰਦਾ ਮੈਂ ਉਹ ਚੀਜ਼ ਫੇਰ ਉੱਦਾਂ ਹੀ ਮੰਨ ਲਈ ਵੀ ਠੀਕ ਆ, ਇਹ ਸੱਚ ਹੀ ਆ। ਕਹਿੰਦਾ ਇੱਕ ਟਾਈਮ ਤੇ ਮੈਨੂੰ ਇੱਦਾਂ ਯਕੀਨ ਹੋਣ ਲੱਗ ਗਿਆ ਵੀ ਇਸ ਤੋਂ ਵੱਧ ਕੇ ਕੋਈ ਦੁਨੀਆ ਤੇ ਸੱਚਾ ਇਨਸਾਨ ਹੋ ਹੀ ਨਹੀਂ ਸਕਦਾ ਵੀ ਜਿੰਨਾ ਇਹ ਕੁੜੀ ਸੱਚ ਬੋਲਦੀ ਹੈ। ਕਹਿੰਦਾ ਚਲੋ ਜਿਹੜੇ ਰੈਸਟੋਰੈਂਟ 'ਚੋਂ ਕੰਮ ਕਰਦੀ ਸੀ ਉਸ ਰੈਸਟੋਰੈਂਟ ਦੇ ਵਿੱਚ ਮੈਨੂੰ ਲੈ ਗਈ, ਕਹਿੰਦੀ ਇਹ ਮੇਰੇ ਭਰਾ ਬਣੇ ਹੋਏ ਆ। ਉੱਥੇ ਮੇਰੀ ਨਾਈਟ ਦੀ ਸ਼ਿਫਟ ਲਵਾਉਣੀ ਸ਼ੁਰੂ ਕਰਤੀ ਕਹਿੰਦਾ ਕੰਮ ਤੇ। ਕਹਿੰਦਾ ਪਰ ਮੈਨੂੰ ਥੋੜ੍ਹਾ ਥੋੜ੍ਹਾ ਵੇਖਿਆ ਤੋਂ ਚਾਲ ਗੱਲਾਂ ਬਾਤਾਂ ਤੋਂ ਐਂ ਲੱਗਿਆ ਕਰੇ ਵੀ ਨਹੀਂ ਇਹਦੇ ਭਰਾ ਭਰੂ ਨਹੀਂ ਹੈਗੇ, ਵੀ ਚੱਕਰ ਤਾਂ ਇਹਦੇ ਨਾਲ ਕੋਈ ਹੋਰ ਹੀ ਆ। ਕਹਿੰਦਾ ਪਰ ਐਂ ਆ ਵੀ ਮੈਂ ਕੁੜੀ ਤੇ ਕਹਿੰਦਾ ਯਕੀਨ ਬਾਹਲਾ ਕਰ ਬੈਠਾ। ਕਹਿੰਦਾ ਫਿਰ ਮੈਨੂੰ ਗੱਲਾਂ ਗੁੱਲਾਂ ਚ ਲਾ ਕੇ ਉਹਨੇ ਫਿਰ ਮੈਨੂੰ ਵਰਚਾ ਲਿਆ। ਕਹਿੰਦਾ ਮੈਂ ਫਿਰ ਉਸ ਗੱਲ ਨੂੰ ਬਾਹਲਾ ਸੀਰੀਅਸ ਨਹੀਂ ਲਿਆ। ਕਹਿੰਦਾ ਚਲੋ ਜੀ ਉਹਦੀ ਮਾਂ ਵੀ ਉੱਥੇ ਰਹਿੰਦੀ ਸੀ, ਉਹਦੀ ਮਾਂ ਕਹਿੰਦੀ ਵੀ ਤੁਸੀਂ ਐਂ ਕਰੋ ਵੀ ਤੁਸੀਂ ਹੁਣ ਵਿਆਹ ਕਰਾ ਲਓ। ਤੇ ਕਹਿੰਦਾ ਮੈਂ ਪਹਿਲਾਂ ਤਾਂ ਨਾ ਨੁੱਕਰ ਜਿਹੀ ਕੁੜੀ ਨੂੰ ਕਰਦਾ ਸੀ, ਬਾਅਦ 'ਚ ਕੁੜੀ ਨੇ ਕਹਿੰਦਾ ਮੈਨੂੰ ਮਨਾ ਲਿਆ। ਕਹਿੰਦਾ ਚਲੋ ਜੀ ਮੈਨੂੰ ਕੁੜੀ ਕਹਿੰਦੀ ਆ ਚੱਲ ਆਪਾਂ ਵਿਆਹ ਕਰਾਉਣ ਚੱਲਦੇ ਹਾਂ। ਕਹਿੰਦਾ ਚਲੋ ਕੁੜੀ ਜਾਂਦੀ ਆ ਤੇ ਮੈਨੂੰ ਕਿਤੇ ਘੁਮਾ ਫਿਰਾ ਕੇ ਉਹ ਕੋਰਟ ਦੇ ਬਾਹਰੋਂ ਚੱਕਰ ਚੁੱਕਰ ਕਢਾ ਕੇ ਲੈ ਆਉਂਦੀ ਤੇ ਕਹਿੰਦੀ ਘਰੇ ਆ ਕੇ ਇਹਦੀ ਮਾਂ ਨੂੰ ਝੂਠ ਬੋਲਦੀ ਵੀ ਅਸੀਂ ਵਿਆਹ ਕਰਾ ਲਿਆ। ਕਹਿੰਦਾ ਪਰ ਮੇਰੀ ਜ਼ਮੀਰ ਜਿਹੀ ਨਹੀਂ ਸੀ ਮੰਨਦੀ ਵੀ ਮੈਂ ਆਪਾਂ ਝੂਠ ਬੋਲੀਏ ਘਰੇ ਜਾ ਕੇ, ਤੇ ਮੈਨੂੰ ਕਹਿੰਦੀ ਵੀ ਨਹੀਂ ਇੱਥੇ ਸਭ ਕੁਛ ਐਂ ਚੱਲਦਾ ਵੀ ਤੂੰ ਟੈਨਸ਼ਨ ਨਾ ਲੈ, ਵੀ ਜਿਵੇਂ ਮੈਂ ਕਹਿੰਦੀ ਤੂੰ ਉਵੇਂ ਹੀ ਕਰ। ਚਲੋ ਜੀ ਕਹਿੰਦਾ ਜਦੋਂ ਕੁੜੀ ਦੇ ਨਾਲ ਮੈਂ ਰਹਿਣ ਲੱਗ ਗਿਆ ਉਸ ਟਾਈਮ ਤੱਕ ਉਹ ਬਹੁਤ ਚੰਗੀ ਸੀ, ਪਰ ਜਦੋਂ ਕੁਛ ਮਹੀਨਿਆਂ ਬਾਅਦ ਅਸੀਂ ਸੱਚੀ ਆਪਸ ਦੇ ਵਿੱਚ ਵਿਆਹ ਕਰਾ ਲਿਆ, ਕਹਿੰਦਾ ਵਿਆਹ ਤੋਂ ਕੁਛ ਦਿਨਾਂ ਬਾਅਦ ਉਹ ਇੰਨੀ ਕੁ ਜ਼ਿਆਦਾ ਬਦਲ ਗਈ ਵੀ ਜਿੰਨੀ ਚੰਗੀ ਸੀ ਓਨੀ ਮਾੜੀ ਬਣ ਗਈ। ਕਹਿੰਦਾ ਕਹਿੰਦਾ ਮੈਨੂੰ ਟੁੱਟ ਟੁੱਟ ਕੇ ਪੈਣ ਲੱਗ ਗਈ ਭਰਾ, ਮੰਨ ਲਾ ਤੂੰ ਤੜਕ ਤੇ ਗੱਲ ਆ ਗਈ। ਕਹਿੰਦਾ ਮੰਨ ਲਾ ਆਪਸ ਦੇ ਵਿੱਚ ਇੰਨਾ ਕੁ ਲੜਾਈ ਝਗੜਾ ਰਹਿਣ ਲੱਗ ਗਿਆ ਵੀ ਗੱਲਾਂ ਹੀ ਛੱਡ ਦਿਓ। ਕਹਿੰਦਾ ਯਾਰ ਮੈਂ ਸੋਚਿਆ ਵੀ ਕਿੱਧਰ ਜਾਨ ਫਸਾ ਲਈ ਹਨਾ, ਵੀ ਚੰਗੇ ਭਲੇ ਅਮਰੀਕਾ ਆ ਗਏ ਸੀ ਵਧੀਆ, ਵੀ ਐਵੇਂ ਦੇ ਚੱਕਰਾਂ 'ਚ ਪੈ ਕੇ ਇੱਥੇ ਆ ਕੇ ਨਾਲ ਵਿਆਹ ਕਰਾ ਲਿਆ, ਵੀ ਹੋਰ ਹੀ ਪਾਸੇ ਸਿਆਪਾ ਪਾ ਲਿਆ, ਵੀ ਵਧੀਆ ਚਾਰ ਡਾਲਰ ਕਮਾਉਣੇ ਸੀ, ਆਪਦੀ ਲਾਈਫ ਸੈੱਟ ਕਰਨੀ ਸੀ ਨਾ, ਪਿੱਛੋਂ ਵੀ ਜ਼ਮੀਨ ਜੱਪਾ ਲੈਣ ਵਾਲਾ ਪਿਆ ਸੀ ਆਪਣਾ। ਕਹਿੰਦਾ ਯਾਰ ਮੈਂ ਬੜਾ ਪਛਤਾਇਆ ਵੀ ਬੜਾ ਸਿਆਪਾ ਪੈ ਗਿਆ। ਕਹਿੰਦਾ ਇੱਕ ਦਿਨ ਭਰਾਵਾ ਲੜਾਈ ਝਗੜਾ ਇੰਨਾ ਕੁ ਹੋਇਆ ਵੀ ਇਸ ਕੁੜੀ ਨੇ ਚੱਕ ਕੇ ਮੇਰੀ ਕੰਪਲੇਂਟ ਪਾਤੀ। ਕਹਿੰਦਾ ਜਦੋਂ ਕੰਪਲੇਂਟ ਪਾਤੀ ਪੁਲਿਸ ਆ ਗਈ, ਮੈਨੂੰ ਚੱਕ ਕੇ ਲੈ ਗਈ ਭਰਾਵਾ।
ਉੱਥੇ ਕੁਛ ਘੰਟੇ ਜੇਲ੍ਹ ਕੱਟੀ। ਉਸ ਤੋਂ ਬਾਅਦ ਕਹਿੰਦਾ ਮੈਨੂੰ ਉਹਨਾਂ ਨੇ ਵਾਰਨਿੰਗ ਦੇ ਦਿੱਤੀ ਵੀ ਤੂੰ ਇਸ ਕੁੜੀ ਦੇ ਨੇੜੇ ਬਿਲਕੁਲ ਨਹੀਂ ਜਾਣਾ, ਵੀ ਇੱਕ ਕਿਲੋਮੀਟਰ ਦੇ ਏਰੀਏ 'ਚ ਦੂਰ ਰਹਿਣਾ। ਕਹਿੰਦਾ ਚਲੋ ਜੀ, ਮੈਂ ਦੂਰ ਰਹਿਣ ਲੱਗ ਗਿਆ, ਅਲੱਗ ਰਹਿਣ ਲੱਗ ਗਿਆ। ਉਸ ਤੋਂ ਬਾਅਦ ਵੀ ਕਹਿੰਦਾ ਵੀ ਮੇਰੇ ਕੁਛ ਉੱਥੇ ਯਾਰ ਮਿੱਤਰ ਸੀ, ਉਹਨਾਂ ਨੇ ਇਸ ਕੁੜੀ ਨੂੰ ਬਹੁਤ ਕਿਹਾ ਵੀ ਤੁਸੀਂ ਇਕੱਠੇ ਰਹਿਣ ਲੱਗ ਜਾਓ। ਕਹਿੰਦਾ ਵੀ ਇਹ ਕਦੇ ਕਿਵੇਂ ਕਹਿ ਦਿਆ ਕਰੇ, ਕਦੇ ਕਿਵੇਂ ਕਹਿ ਦਿਆ ਕਰੇ, ਕਹਿੰਦਾ ਕਦੇ ਹਾਂ ਤੇ ਕਦੇ ਨਾ। ਕਹਿੰਦਾ ਇੱਕ ਦਿਨ ਮੇਰੇ ਪੈਗ ਪੁੱਗ ਲੱਗੇ ਸੀ ਤੇ ਮੈਂ ਕਹਿੰਦਾ ਕਿਸੇ ਪਾਸਿਓਂ ਕੰਮ ਤੋਂ ਆਈ ਜਾਂਦਾ ਸੀ, ਇਹ ਰੋਡ ਤੇ ਖੜੀ ਸੀ। ਕਹਿੰਦਾ ਜਦੋਂ ਮੈਨੂੰ ਵੇਖ ਲਿਆ ਤੇ ਕਹਿੰਦਾ ਮੈਂ ਬੁਲਾਉਣ ਬਿਨਾਂ ਰਿਹਾ ਨਹੀਂ ਗਿਆ। ਤੇ ਕਹਿੰਦਾ ਕੁਛ ਮੈਂ ਇਹਦੇ ਨਾਲ ਮਿੱਠਾ ਤਾਂ ਵੀ ਹੁੰਦਾ ਸੀਗਾ ਵੀ ਇਹ ਆਪਦੀ ਕੰਪਲੇਂਟ ਵਾਪਸ ਲੈ ਲੇ ਮੇਰੇ ਤੋਂ, ਹਨਾ, ਵੀ ਕੱਲ੍ਹ ਨੂੰ ਕਿਤੇ ਮੈਂ ਡਿਪੋਰਟ ਡਿਪੂਟ ਨਾ ਹੋ ਜਾਵਾਂ, ਵੀ ਮੈਨੂੰ ਡਰ ਵੀ ਸੀਗਾ ਵੀ ਕੇਸ ਚੱਲੀ ਜਾਂਦਾ, ਹਨਾ। ਤਾਂ ਚਲੋ ਜੀ, ਇਹ ਉੱਥੇ ਮੇਰੇ ਨਾਲ ਬੜਾ ਮਿੱਠਾ ਬੋਲਦੀ ਆ ਤੇ ਇਹ ਇਹਦੇ ਨਾਲ ਮੈਂ ਚੜ੍ਹ ਕੇ ਕਹਿੰਦਾ ਇਹ ਮੈਨੂੰ ਆਪਦੇ ਘਰ ਦੇ ਕੋਲ ਲੈ ਜਾਂਦੀ ਤੇ ਘਰ ਦੇ ਕੋਲ ਜਾ ਕੇ ਨਾ ਉੱਥੇ ਮੈਨੂੰ ਖਿਲਾ ਖਿਲਾਰ ਦਿੰਦੀ ਹੈ ਘਰ ਦੇ ਕੋਲ ਜਾ ਕੇ। ਤੇ ਇਹ ਕਹਿੰਦਾ ਆਪਦੇ ਘਰੇ ਅੰਦਰ ਜਾਂਦੀ ਹੈ ਤੇ ਪੰਜ ਕੁ ਮਿੰਟਾਂ ਬਾਅਦ ਹੀ ਬਾਹਰ ਆ ਜਾਂਦੀ ਹੈ। ਕਹਿੰਦਾ ਆਪਦੇ ਲੱਕ ਦੇ ਵਿੱਚ ਪਤਾ ਨਹੀਂ ਕੀ ਚੀਜ਼ ਇਹ ਮਾਰ ਕੇ ਲਿਆਉਂਦੀ ਹੈ, ਕੀ ਨਹੀਂ ਲਿਆਉਂਦੀ, ਮੈਨੂੰ ਉਸ ਟਾਈਮ ਤੇ ਕੁਛ ਨਹੀਂ ਪਤਾ ਹੁੰਦਾ। ਕਹਿੰਦਾ ਭਰਾਵਾ ਜਦੋਂ ਪੁਲਿਸ ਇਹ ਇਹ ਮੇਰੇ ਕੋਲੇ ਆ ਕੇ ਬਾਹਰ ਫੇਰ ਮੰਨ ਲਓ ਵੱਧ ਘੱਟ ਮੈਨੂੰ ਬੋਲਣ ਲੱਗ ਜਾਂਦੀ। ਕਹਿੰਦਾ ਮੇਰੇ ਪੈਗ ਪੁੱਗ ਲੱਗੇ ਤੇ ਮੈਂ ਮੰਮੀ ਕੋਲ ਵੱਧ ਘੱਟ ਬੋਲਣ ਲੱਗ ਜਾਂਦਾ। ਕਹਿੰਦਾ ਜਦੋਂ ਆਪਸ ਦੇ ਵਿੱਚ ਗੱਲ ਵੱਧ ਜਾਂਦੀ ਹੈ ਭਰਾਵਾ, ਇਹ ਪੁਲਿਸ ਨੂੰ ਫੋਨ ਕਰ ਦਿੰਦੀ ਹੈ। ਪੁਲਿਸ ਕਹਿੰਦਾ ਫੇਰ ਆ ਜਾਂਦੀ ਹੈ। ਕਹਿੰਦਾ ਇਹ ਪੁਲਿਸ ਨੂੰ ਕਹਿੰਦੀ ਵੀ ਇਹਨੇ ਮੈਨੂੰ ਮਾਰਿਆ ਕੁੱਟਿਆ। ਕਹਿੰਦਾ ਭਰਾਵਾ ਹੁਣ ਕੇਸ ਤਾਂ ਪਹਿਲਾਂ ਹੀ ਚੱਲਦਾ ਸੀ, ਕੰਪਲੇਂਟ ਪਹਿਲਾਂ ਪਈ ਹੋਈ ਸੀ ਮੇਰੇ ਤੇ, ਹਨਾ। ਜਦੋਂ ਪੁਲਿਸ ਨੇ ਮੈਨੂੰ ਚੱਕ ਲਿਆ, ਕਹਿੰਦਾ ਕਹਿੰਦਾ ਉਸ ਤੋਂ ਬਾਅਦ ਇਹਨੇ ਉਹਨੂੰ ਨਿਸ਼ ਲੱਕ ਵਿਖਾਇਆ ਵੀ ਆ ਦੇਖੋ ਮੇਰੇ ਲੱਕ ਦੇ ਵਿੱਚ ਉਹ ਨਿਸ਼ਾਨ ਜਿਹਾ ਬਣਿਆ ਹੋਇਆ ਸੀ ਵੱਜੀ ਦੇ ਕਿਸੇ ਕਿਸੇ ਚੀਜ਼ ਦਾ। ਕਹਿੰਦਾ ਪੁਲਿਸ ਨੂੰ ਪੱਕਾ ਯਕੀਨ ਹੋ ਗਿਆ, ਮੈਨੂੰ ਚੱਕ ਕੇ ਲੈ ਗਏ ਭਰਾਵਾ। ਕਹਿੰਦਾ ਚਲੋ ਜੀ, ਕੇਸ ਚੱਲਣਾ ਸ਼ੁਰੂ ਹੋ ਗਿਆ। ਕਹਿੰਦਾ ਮੁੜ ਕੇ ਮੇਰੇ ਤੇ ਛੇ ਸਾਲ ਕੇਸ ਚੱਲਿਆ, ਛੇ ਸਾਲ ਛੇ ਸਾਲ ਕੇਸ ਚੱਲਿਆ। ਕਹਿੰਦਾ ਮੇਰੇ ਯਾਰ ਯਾਰ ਮਿੱਤਰ ਸੀ, ਉਹਨਾਂ ਨੇ ਜਾ ਕੇ ਉਹਦੀਆਂ ਬਹੁਤ ਮਿੰਨਤਾਂ ਕੀਤੀਆਂ ਵੀ ਉਹ ਵਿਚਾਰਾ ਗਰੀਬ ਪਰਿਵਾਰ ਚੋਂ ਉੱਠ ਕੇ ਆਇਆ, ਵੀ ਤੂੰ ਤਾਂ ਖਹਿੜਾ ਛੱਡ ਦੇ, ਛੱਡ ਦੇ, ਛੱਡ ਦੇ। ਕਹਿੰਦਾ ਬਸ ਇੱਕੋ ਗੱਲ ਤੇ ਅੜ ਗਈ ਬਈ ਹੁਣ ਤਾਂ ਮੈਂ ਡਿਪੋਰਟ ਕਰਾ ਕੇ ਹੀ ਛੱਡੂੰਗੀ, ਵੀ ਮੈਂ ਇਹਨੂੰ ਤਾਰੇ ਵਿਖਾ ਕੇ ਛੱਡੂੰਗੀ। ਕਹਿੰਦਾ ਭਰਾਵਾ ਛੇ ਸਾਲ ਜੇਲ੍ਹ ਕੱਟੀ, ਛੇ ਸਾਲਾਂ ਬਾਅਦ ਮੈਨੂੰ ਮੇਰੇ ਤੇ ਡੈਪੂਟੇਸ਼ਨ ਲੱਗ ਗਈ ਤੇ ਮੈਂ ਡਿਪੋਰਟ ਹੋ ਗਿਆ। ਡਿਪੋਰਟ ਹੋ ਕੇ ਕਹਿੰਦਾ ਹੁਣ ਬਾਈ ਪੰਜਾਬ ਆਇਆ ਫਿਰਦਾ। ਤੇ ਕਹਿੰਦਾ ਭਰਾਵਾ ਸਾਰੀ ਜ਼ਿੰਦਗੀ ਖਰਾਬ ਹੋ ਗਈ। ਕਹਿੰਦਾ ਹੁਣ ਮੈਂ ਅਠੱਤੀ ਸਾਲ ਦਾ ਹੋ ਗਿਆ, ਮੇਰੀ ਵਿਆਹ ਦੀ ਉਮਰ ਵੀ ਲਗਭਗ ਲੰਘ ਚੁੱਕੀ ਆ। ਕਹਿੰਦਾ ਕਹਿੰਦਾ ਹੁਣ ਵਿਆਹ ਦਾ ਕੀ ਕਰਾਉਣਾ, ਹੁਣ ਦਿਮਾਗ 'ਤੇ ਟੈਨਸ਼ਨ ਹੀ ਇੰਨੀਆਂ ਕੁ ਜ਼ਿਆਦੀਆਂ ਹੋਈਆਂ ਪਈਆਂ ਨੇ। ਤੇ ਕਹਿੰਦਾ ਪੈਲੀ ਵੀ ਗਵਾ ਲਈ, ਸੱਠ ਲੱਖ ਰੁਪਈਆ ਵੀ ਗਵਾ ਲਿਆ, ਛੇ ਲੱਖਾਂ ਦੇ ਛੇ ਸਾਲਾਂ ਦੇ ਵਿੱਚ ਮੈਂ ਕਿੰਨਾ ਡਾਲਰ ਕਮਾਉਣਾ ਸੀ, ਕਿੰਨੇ ਮੇਰੇ ਕੇਸ ਤੇ ਪੈਸੇ ਖਰਾਬ ਹੋਏ, ਹਨਾ, ਤੇ ਛੇ ਸਾਲ ਦੀ ਜ਼ਿੰਦਗੀ ਵੀ ਖਰਾਬ ਹੋਈ। ਕਹਿੰਦਾ ਹਾਰ ਕੇ ਹੁਣ ਦੁਬਈ ਜਾਣ ਬਾਰੇ ਸੋਚ ਰਿਹਾ ਵੀ ਚਾਰ ਪੰਜ ਲੱਖ ਰੁਪਈਆ ਲਾ ਕੇ ਦੁਬਈ ਜਾ ਕੇ ਸੈੱਟ ਹੋ ਜਾਊਂਗਾ ਤੇ ਕੋਈ ਮਾੜੀ ਮੋਟੀ ਰੋਟੀ ਕਮਾਉਣ ਜੋਗੇ ਹੋ ਜਾਵਾਂਗੇ। ਇਹ ਵੀਡੀਓ ਪਾਉਣ ਦਾ ਮਤਲਬ ਇਹ ਸੀਗਾ ਬਾਈ, ਐਵੇਂ ਸੋਸ਼ਲ ਮੀਡੀਆ ਤੇ ਕੁੜੀਆਂ ਚਿੜੀਆਂ ਦੇ ਚੱਕਰਾਂ 'ਚ ਨਾ ਪਿਆ ਕਰੋ, ਕਿਉਂਕਿ ਆਪਾਂ ਨੂੰ ਕਿਸੇ ਦੇ ਬੈਕਗਰਾਉਂਡ ਦਾ ਨਹੀਂ ਪਤਾ ਹੁੰਦਾ, ਕੌਣ ਕਿਵੇਂ ਆ ਕਿਵੇਂ ਨਹੀਂ, ਕੀ ਉਹਦਾ ਬੈਕਗਰਾਉਂਡ ਆ, ਇਸ ਬਾਰੇ ਕੁਛ ਨਹੀਂ ਪਤਾ ਹੁੰਦਾ। ਬਾਈ ਨੂੰ ਉਸ ਤੋਂ ਬਾਅਦ ਪਤਾ ਲੱਗਦਾ ਜਦੋਂ ਬਾਈ ਦੇ ਮੰਨ ਲਓ ਜੇਲ੍ਹ ਹੁੰਦੀ ਆ, ਬਾਈ ਨੂੰ ਜਦੋਂ ਬਾਈ ਡਿਪੋਰਟ ਹੁੰਦਾ, ਉਸ ਤੋਂ ਬਾਅਦ ਬਾਈ ਨੂੰ ਇਹ ਪਤਾ ਲੱਗਦਾ ਵੀ ਜਿਹੜੀ ਉਹ ਕੁੜੀ ਸੀ ਉਹਦਾ ਤਿੰਨ ਵਾਰੀ ਪਹਿਲਾਂ ਤਲਾਕ ਹੋ ਚੁੱਕਿਆ ਸੀਗਾ ਤੇ ਚੌਥਾ ਵਿਆਹ ਉਹਦਾ ਕਹਿੰਦਾ ਮੇਰੇ ਨਾਲ ਹੋਇਆ ਸੀ। ਕਹਿੰਦਾ ਜਿਹੜਾ ਉਹਦੇ ਚੋਂ ਕੁੜੀ ਪੈਦਾ ਹੋਈ ਸੀ, ਜਦੋਂ ਇਹ ਅਮਰੀਕਾ ਜਾਂਦੀ ਆ ਆਪਦੇ ਘਰ ਵਾਲੇ ਨਾਲ ਅਮਰੀਕਾ ਜਾਂਦੀ, ਜਦੋਂ ਇਹਨੂੰ ਪੰਜਾਬ ਤੋਂ ਉਹਦਾ ਘਰ ਵਾਲਾ ਵਿਆਹ ਕੇ ਲੈ ਜਾਂਦਾ, ਉੱਥੇ ਜਾ ਕੇ ਜਦੋਂ ਇਹਦੀ ਕੋਈ ਸਹੇਲੀ ਹੁੰਦੀ ਆ, ਉਹ ਸਹੇਲੀ ਦੇ ਮੰਨ ਲਾ ਇਹਦੇ ਘਰੇ ਆਉਣ ਜਾਣ ਹੁੰਦਾ ਤੇ ਇਹ ਆਪਦੇ ਸੰਬੰਧ ਉਹ ਸਹੇਲੀ ਦੇ ਘਰ ਵਾਲੇ ਨਾਲ ਬਣਾਉਣੇ ਸ਼ੁਰੂ ਕਰ ਦਿੰਦੀ ਆ।
ਤੇ ਜਿਹਦੇ ਕਰਕੇ ਇਹਦਾ ਪਹਿਲੇ ਘਰ ਨੂੰ ਤਲਾਕ ਹੋ ਜਾਂਦਾ। ਕੁਝ ਸਾਲ ਦੇ ਸੰਬੰਧ ਚੱਲਦੇ, ਜਿਹੜਾ ਜਿਹੜੀ ਕੁੜੀ ਪੈਦਾ ਹੁੰਦੀ ਆ, ਉਹ ਸਹੇਲੀ ਦੇ ਘਰ ਵਾਲੇ ਚੋਂ ਇਹਦੇ ਘਰ ਕੁੜੀ ਪੈਦਾ ਹੁੰਦੀ ਆ ਤੇ ਉਹ ਸਹੇਲੀ ਦੇ ਘਰ ਦਾ ਘਰ ਵੀ ਇਹ ਪੱਟ ਦਿੰਦੀ, ਉਹਦਾ ਉਹਨਾਂ ਦੇ ਵੀ ਆਪਸ ਦੇ ਵਿੱਚ ਤਲਾਕ ਹੋ ਜਾਂਦਾ। ਤੀਜਾ ਵਿਆਹ ਫਿਰ ਕਿਸੇ ਨਾਲ ਕਰਾਉਂਦੀ ਆ, ਉੱਥੇ ਵੀ ਤਾਂ ਇਹੀ ਕੁੱਤ ਕਲੇਸ਼ ਚੱਲਦਾ, ਉਹਦੇ ਨਾਲ ਵੀ ਨਹੀਂ ਰਹਿੰਦੀ। ਕਹਿੰਦਾ ਚੌਥਾ ਮੁਰਗਾ ਫਸ ਗਿਆ ਸੀ ਮੈਂ ਭਰਾਵਾ। ਐਂ ਲਾ ਲਓ ਵੀ ਜਿਵੇਂ ਦਿਮਾਗੀ ਟਾਈਪ ਤੇ ਕੋਈ ਸਾਈਕੋ ਬੰਦਾ ਕਹਿ ਲਓ ਵੀ ਸਾਈਕੋ ਸੀ, ਜਾਂ ਉਹ ਐਂ ਲਾ ਲਾ ਵੀ ਕੀ ਉਹਦੀ ਦਿਮਾਗ ਦੀ ਚਾਲ ਸੀ, ਜਾਂ ਕੋਈ ਪੈਸਾ ਪੈਸੇ ਦੀ ਭੁੱਖ ਸੀ, ਕਹਿੰਦਾ ਇਹ ਰੱਬ ਜਾਣਦਾ ਕੀ ਸੀਗਾ। ਕਹਿੰਦਾ ਪਰ ਐਂ ਲਾ ਲਾ ਵੀ ਮੇਰਾ ਉਹਨੇ ਕੂੰਡਾ ਕਰਤਾ ਜਮਾਂ। ਕਹਿੰਦਾ ਮੇਰੇ ਪੱਲੇ ਭਰਾਵਾ ਹੁਣ ਕੱਖ ਨਹੀਂ ਰਹਿ ਗਿਆ। ਕਹਿੰਦਾ ਬਸ ਹੁਣ ਮੈਂ ਸੋਚਿਆ ਵੀ ਚਾਰ ਪੰਜ ਲੱਖ ਰੁਪਈਆ ਲਾ ਕੇ ਦੁਬਈ ਪਹੁੰਚ ਜਾਂਦਾ, ਉੱਥੇ ਜਾ ਕੇ ਆਪਦੀ ਜ਼ਿੰਦਗੀ ਦੁਬਾਰਾ ਸ਼ੁਰੂ ਕਰ ਲੈਣਾ। ਕਹਿੰਦਾ ਹੁਣ ਮੈਂ ਅਠੱਤੀ ਸਾਲ ਦਾ ਹੋ ਗਿਆ, ਕਹਿੰਦਾ ਹੁਣ ਵਿਆਹ ਵੀ ਕਰਾਉਣ ਵਾਲਾ ਤਾਂ ਕੀੜਾ ਮਰ ਗਿਆ ਬਈ ਜਮਾਂ ਹੀ। ਕਹਿੰਦਾ ਹੁਣ ਤਾਂ ਐਂ ਆ ਵੀ ਜਿਹੜੀ ਜ਼ਮੀਨ ਜਮੂਨ ਗਵਾਈ ਆ ਵੀ ਉਹ ਮਾੜੀ ਮੋਟੀ ਬਣਾ ਲਈਏ, ਵਿਆਹ ਬਾਰੇ ਤਾਂ ਹੁਣ ਤਾਂ ਫਿਰ ਸੋਚਾਂਗੇ ਵੀ ਜੇ ਹੋ ਗਿਆ ਹੋਇਆ, ਨਾ ਹੋਇਆ ਨਾ ਹੋਇਆ। ਇਸ ਕਰਕੇ ਭਰਾਵੋ, ਸੋਸ਼ਲ ਮੀਡੀਆ ਦੇ ਉੱਤੇ ਐਵੇਂ ਕੁੜੀਆਂ ਚਿੜੀਆਂ ਦੇ ਚੱਕਰਾਂ 'ਚ ਬਾਹਲਾ ਨਾ ਪਿਆ ਕਰੋ, ਕਿਉਂਕਿ ਆਪਾਂ ਨੂੰ ਕਿਸੇ ਦੇ ਬੈਕਗਰਾਉਂਡ ਦਾ ਨਹੀਂ ਪਤਾ ਹੁੰਦਾ। ਕਈ ਵਾਰੀ ਇਹੋ ਜਿਹੇ ਧੋਖੇ ਵੀ ਬੰਦਿਆਂ ਦੇ ਨਾਲ ਹੋ ਜਾਂਦੇ ਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਬਾਈ।